ਸੋ ਫਰੇਸ ਦਾ ਇਹ ਅਜੰਡਾ ਸੀ ਪੰਜਾਬ ਸੁਰਤਾਰ ਵੱਲੋਂ ਪਿਛਲੇ ਦਿਨਾਂ ਚ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਚਲਾਇਆ ਜਾ ਰਿਹਾ ਹੈ ਉਸ ਦੀ ਕੜੀ ਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਕਪੂਰ ਖੜਾ ਸ਼੍ਰੀ ਗੌਰਵ ਕੁਮਾਰ ਜੀ ਆਈਪੀਐਸ ਉਹਨਾਂ ਦੇ ਨਿਸ਼ਾਨ ਨਿਰਦੇਸ਼ੇ ਕੰਮ ਕਰਦੇ ਹੋયા ਯੁੱਧ ਨਸ਼ੇ ਵਿਰੁੱਧ ਦੇ ਵਿੱਚ ਸਾਡੇ ਸੀਐਸਟਾਫ ਨੂੰ ਕੱਲ ਇੱਕ ਵੱਡੀ ਕਾਮਯਾਬੀ ਮਿਲੀ ਜਿਸ ਵਿੱਚ ਇੰਚਾਰਜ ਸੀਐਸਟਾਫ ਇੰਸਪੈਕਟਰ ਜਰਨੈਲ ਸਿੰਘ ਨੂੰ ਇੱਕ ਮੁਖਬਰੀ ਤਾਂ اطلاع ਮਿਲੀ ਕਿ ਇੱਕ ਜੋਰਾਵਰ ਸਿੰਘ ਆ ਪਿੰਡ ਲਾਟੀਆਂਵਾਲ ਦਾ ਜਿਹੜਾ ਇਹ ਇਸ ਕੰਮ 'ਚ ਗਲਫਤ ਹੈ ਤੇ ਹੀਰਨ ਲਿਆ ਕੇ ਅਨਾਕੀ 'ਚ ਸਪਲਾਈ ਕਰਦਾ ਹੈ ਜੋ ਮੁਕੜੀ ਠੋਸ ਹੋਣ ਤੇ ਇਹਨਾਂ ਨੇ ਆਪਣੀ ਟੀਮ ਦੇ ਨਾਲ ਪਿੰਡ ਭੰਡਾਲ ਦੋਨਾਂ ਪਿੰਡ ਭੰਡਾਲ ਦੇ ਲੱਗੇ ਇਨਾ ਕਬੰਦੀ ਕੀਤੀ ਹੋਈ ਸੀ ਜਿੱਥੇ ਇਹਨਾਂ ਨੇ ਉਹਨੂੰ ਮੋਟਰਸਾਈਕਲ ਸਵਾਰ ਨੂੰ ਕਾਬੂ ਕੀਤਾ ਤੇ ਫਿਰ ਇਹਨਾਂ ਨੇ ਮੈਨੂੰ ਮੌਕੇ ਤੇ ਸੱਦਿਆ ਤੇ ਮੈਂ ਵੀ ਮੌਕੇ ਤੇ ਗਿਆ ਜਿੱਦੀ ਮਜੀਦ ਜਾਂ ਮਤਲਾਸ਼ੀ ਕੀਤੀ ਜਿਹਦੇ ਕੋਲ 250 ਗ੍ਰਾਮ ਹੀਰਾ ਹੈ ਤੇ 2240 ਰੁਪਏ ਡਰਗਮਣੀ ਜਿਹੜੀ ਉਹਦੇ ਕੋਲੋਂ ਮਿਲੀ ਤੇ ਇੱਕ ਮੋਟਰਸਾਈਕਲ ਸਟੈਂਡਰਡ ਬਰਾਮਦ ਕੀਤਾ ਗਿਆ ਜਿਸ ਤਹਿਤ ਖੜਾ ਸੋਦਰ ਕਪੂਰਥਲਾ ਵਿਖੇ ਐਨਡੀਪੀ ਸੈਕਟਰ ਤੇ ਹਤਮ ਮਕਦਮਾ ਦਰਜ ਕੀਤਾ ਗਿਆ ਤੇ ਉਸ ਦੇ ਮਾਮਲੇ ਚ ਅਸੀਂ ਫਰਦਰ ਅਗੇ ਇਨਵੈਸਟੀਗੇਸ਼ਨ ਕਰ ਰਹੇ ਸਰ ਇਸ આરોપી ਦਾ ਜਿਹੜਾ ਭਰਾ ਹੈ ਐਨਡੀਪੀ ਸੈਕਟਰ ਵਿੱਚ ਜੇਲ੍ਹ ਸਬੰਧ ਹੈ ਉਹ ਨੈਕਰੋ ਬ ਚਲਾ ਦਿਆ ਸੀ ਜਾਂ ਇਹ ਆਪ ਤੇ ਬੰਨਿਆ ਫਿਰ ਹਾਂਜੀ ਬਿਲਕੁਲ ਸਾਨੂੰ ਜਿਹੜੀ ਇਹਦੀ ਅਰੈਸਟ ਤੋਂ ਜਦੋਂ ਮੌਕੇ ਤੇ ਜਿੰਨੀ ਪੁੱਛਗਿੱਛ ਕੀਤੀ ਆ ਉਹਦੇ ਤੋਂ ਸਾਡੇ ਨੋਟਿਸ ਚ ਆਇਆ ਹੈ ਵੀ ਇਹਦਾ ਜਿਹੜਾ ਇੱਕ ਭਰਾ ਹੈ ਹਰਜਿੰਦਰ ਸਿੰਘ ਉਪ ਜਿੰਦੂ ਜਿਹੜਾ ਕਪੂਥਲਾ ਜੇਲ੍ਹ ਦੇ ਵਿੱਚ ਬੰਦਿਆ ਇਹ ਉਹਦੀ ਮਿਲੀ ਭੂਤ ਦੇ ਨਾਲ ਇਹ ਇੰਡੈਕਸ ਚਲਾ ਰਿਹਾ ਹੈ ਤੇ ਅਸੀਂ ਉਹਨੂੰ ਵੀ ਆਪਣੇ ਮੁਕਦਮੇ 'ਚ ਨਾਮਜ਼ਦ ਕਰਤਾ ਹੈ ਤੇ ਗਾਂ ਫਰਦਰ ਇਨਵੈਸਟੀਗੇਸ਼ਨ 'ਚ ਉਹਨੂੰ ਪ੍ਰੋਡਕਸ਼ਨ ਬਰਾਂਡ ਤੇ ਲਿਆ ਕੇ ਇਸ ਚੀਜ਼ ਦਾ ਪੁਰਾਸਾ ਕਰਾਂਗੇ ਇਨਵੈਸਟੀਗੇਸ਼ਨ ਤੇ ਵੀ ਪਤਾ ਲੱਗਾ ਕਿ ਉਹ ਬੰਦਾ ਜੇਲ੍ਹs ਬੈ ਕੇ ਨੈਟਵਰਕ ਚਲਾ ਰਿਹਾ ਹੈ इंडिपेंडेंट ਆਪਣੇ ਪ੍ਰਾਧ ਤੋਂ ਸਪਲਾਈ ਦੇਖੋ ਜਿਹੜੀ ਇਹ ਨਾ ਸਾਨੂੰ ਪਹਿਲੀ ਜਿਹੜੀ ਸਾਡੀ ਪੁੱਛਗਿੱਛ ਹੋਈ ਆ ਉਹਦੇ ਵਿੱਚ ਇਹੀ ਆਇਆ ਵੀ ਇਹ ਉਹਦੇ ਨਾਲ ਮਿਲਿ ਭੁਗਤਣਾ ਕਰ ਰਿਹਾ ਆ ਬਾਕੀ ਅਸੀਂ ਬਰੀਕੀ ਨਾਲ ਢੰਗਾਈ ਨਾਲ ਸਾਰੇ ਪੱਖਾਂ ਤੋਂ ਟੈਕਨੀਕਲੀ ਸਾਰੀ ਜਾਂਚ ਕਰਾਂਗੇ ਤੇ ਆਪ ਜੀ ਨੂੰ ਜਲਦੀ ਹੀ ਇਸ ਬਾਰੇ ਡਿਟੇਲਸ ਮਿਲਿਆ ਹੋਵੇਗਾ ਰਿਮਾਂਡ ਪੇਸ਼ ਕਰਕੇ ਅਸੀਂ ਲੈ ਰਹੇ ਹਾਂ ਰਿਮਾਂਡ ਇਹਨਾਂ ਦਾ ਰਿਮਾਂਡ ਦੇ ਦੌਰਾਨ ਹੀ ਪੁੱਛਗਿੱਛ ਕਰਾਂਗੇ ਪ੍ਰੋਪਰਲੀ ਇਹਦਾ ਗੋਲਾ ਰੋਕਿਆ ਦੇ ਪਰਿਵਾਰ ਦੇ ਪਹਿਲੇ ਵੀ ਕੋਈ ਮਾਮਲੇ ਕਿੰਨੇ ਕਿਰਜੇ ਹਾਂਜੀ ਇਹਨਾਂ ਦੇ ਪਰਿਵਾਰ ਦੇ ਉੱਤੇ ਜਿਹੜੇ ਇਹਦੇ ਭਰਾ ਇਹ ਆ ਪਿਓ ਆ ਇਹਨਾਂ ਦੇ ਉੱਤੇ ਮਾਮਲੇ ਦਰਜੇ ਪਹਿਲਾਂ ਵੀ ਮਾਮਲੇ ਕਰਵਾਏ ਹਾਂਜੀ ਇਹਨਾਂ ਦੇ ਐਨਡੀ ਦੇ ਮਾਮਲੇ ਦਰਜੇ ਆ ਡਿਕਟਰ ਨੇ ਕਿ ਸਿਰਫ ਵੇਚ ਨਹੀਂ ਆ ਇਹ ਸਾਰਾ ਕੁਝ ਛੱਡੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਸਾਰਾ ਤੁਹਾਨੂੰ ਬ੍ਰੀਫਿੰਗ ਨਿਉਂ ਦੱਸਾਂਗੇ ਕਰਕੇ ਕਿੰਨੇ ਸਮੇਂ ਤੋਂ ਸਰ ਵਿਚ ਰਹੇ ਸੀ ਦੇਖੋ ਇਹਦਾ ਉੱਤੇ ਪਹਿਲਾਂ ਹੀ ਮੁਕੱਦਮਾ ਆ ਜਿਹੜਾ ਇਹ ਬੰਦਾ ਹੈਗਾ ਸਾਨੂੰ ਰਮਾਂਡ ਲੈ ਲੈਂਦੇ ਹੋ ਫਿਰ ਸਾਰੀ ਡਿਟੇਲ ਚ ਪੁੱਛ ਰਿ ਹਾਂਗੇ ਸਾਡੀ ਟੀਮ ਸਾਡੇ ਇਹ ਰੋਈ ਫਲਾਸਾ ਹੋਇਆ ਚਥੋਂ ਲਿਆ ਰਹੇ ਸੀ ਲੱਖੋ ਸਭ ਕੁਝ ਤੁਹਾਨੂੰ ਡਿਟੇਲ ਚ ਦੱਸ ਦਾਂਗੇ ਜਲਦੀ ਦੱਸਾਂਗੇ ਇੱਕ ਦੇ ਦਿਨ ਦੇ ਵਿੱਚ ਵਿੱਚ ਇਥੋਂ ਬਾਕੀ ਇਹਨਾਂ ਦਾ ਬੈਕਗ੍ਰਾਉਂਡ ਫਾਰਮ ਬਈ ਲਿੰਕ ਸਾਰਾ ਐਸਟੈਬਲਿਸ਼ ਕੀਤਾ ਜਾਊਗਾ